ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਗਠਿਤ ਪੰਜ ਮੈਂਬਰੀ ਕਮੇਟੀ ਪਹੁੰਚੀ ਹੁਸ਼ਿਆਰਪੁਰ। ਐਡਵੋਕੇਟ harjinder singh dhami ਨਾਲ ਹੋਈ ਮੁਲਾਕਾਤ। ਹੁਸ਼ਿਆਰਪੁਰ 'ਚ ਧਾਮੀ ਦੀ ਰਿਹਾਇਸ਼ ਤੇ ਹੀ ਹੋ ਰਹੀ ਹੈ ਮੀਟਿੰਗ। ਨਸ਼ੇ ਖਿਲਾਫ ਮੁਹਿੰਮ ਤੇ ਬੋਲੇ ਮੁੱਖ ਮੰਤਰੀ ਮਾਨ। ਕਾਫੀ ਸਮੇਂ ਤੋਂ ਮੁਹਿੰਮ ਤੇ ਕਰ ਰਹੇ ਸੀ ਕੰਮ, ਰੋਜ਼ਾਨਾ ਨਸ਼ਾ ਤਸਕਰਾਂ ਖਿਲਾਫ ਕਰ ਰਹੇ ਹਾਂ ਕਾਰਵਾਈ। ਵਾਰ ਔਨ ਡਰੱਗਸ ਤਹਿਤ ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਾਰੀ। ਹੁਣ ਫਿਲੌਰ ਦੇ ਪਿੰਡ ਖਾਨਪੁਰ ਤੇ ਮੰਡੀ 'ਚ ਚੱਲਿਆ ਪੀਲਾ ਪੰਜਾ, ਨਸ਼ਾ ਤਸਕਰਾਂ ਦੇ ਘਰ ਕੀਤੇ ਗਏ ਢਹਿ ਢੇਰੀ। ਫਿਰੋਜ਼ਪੁਰ 'ਚ ਪੁਲਿਸ ਫਾਇਰਿੰਗ 'ਚ ਨਸ਼ਾ ਤਸਕਰ ਜ਼ਖਮੀ, ਹੈਰੋਇਨ ਵੀ ਬਰਾਮਦ। ਤਾਂ ਜਲੰਧਰ 'ਚ ਐਨਕਾਊਂਟਰ ਤੋਂ ਬਾਅਦ ਗੈਂਗਸਟਰ ਸੋਨੂ ਖੱਤਰੀ ਦੇ ਦੋ ਗੁਰਗੇ ਕਾਬੂ। ਉੱਤਰਾਖੰਡ ਦੇ ਚਮੋਲੀ 'ਚ ਰੈਸਕਿਊ ਆਪਰੇਸ਼ਨ ਦੇ ਤੀਜੇ ਦਿਨ ਦੋ ਹੋਰ ਮਜ਼ਦੂਰਾਂ ਦੀ ਮਿਲੀ ਲਾਸ਼, ਇੱਕ ਦੀ ਤਲਾਸ਼ ਜਾਰੀ। ਹੁਣ ਤੱਕ ਕੁੱਲ ਸੱਤ ਮਜ਼ਦੂਰਾਂ ਦੀ ਗਈ ਜਾਨ। ਸ਼ੁੱਕਰਵਾਰ ਨੂੰ ਬਰਫੀਲੇ ਤੂਫਾਨ 'ਚ ਫਸੇ ਸੀ ਪਚਵੰਜਾ ਮਜ਼ਦੂਰ। ਰੋਹਤਕ ਸੂਟਕੇਸ ਮਰਡਰ ਮਿਸਟਰੀ ਮਾਮਲੇ 'ਚ ਪੁਲਿਸ ਦੇ ਹੱਥ ਲੱਗੇ ਅਹਿਮ ਸੁਰਾਗ। ਪਰਿਵਾਰ ਦਾ ਹੀ ਨਿਕਲਿਆ ਸੂਟਕੇਸ, ਡੀਐਸਪੀ ਦੀ ਅਗਵਾਈ ਹੇਠ ਸਿੱਟ ਦਾ ਗਠਨ। VOTING ਵਿਚਾਲੇ ਤਰਨਤਾਰਨ ਦੇ ਵਾਰਡ ਨੰਬਰ ਤਿੰਨ ਦੀ ਪੋਲਿੰਗ ਰੱਦ, ਈਵੀਐਮ 'ਚ ਭਾਜਪਾ ਦਾ ਚੋਣ ਨਿਸ਼ਾਨ ਨਾ ਹੋਣ ਦਾ ਲੱਗਿਆ ਸੀ ਇਲਜ਼ਾਮ। ਕਪੂਰਥਲਾ 'ਚ ਵਿਵਾਦਿਤ ਪਾਸਟਰ ਬਜਿੰਦਰ ਖਿਲਾਫ ਐਫ ਆਈ ਆਰ, ਮਹਿਲਾ ਨਾਲ ਛੇੜਛਾੜ ਕਰਨ ਦੇ ਲੱਗੇ ਇਲਜ਼ਾਮ, ਪਾਸਟਰ ਦੇ ਸਾਥੀਆਂ ਨੇ ਨਕਾਰੇ ਇਲਜ਼ਾਮ। ਕੱਲ੍ਹ ਹੋਏਗੀ ਪੰਜਾਬ ਮੰਤਰੀ ਮੰਡਲ ਦੀ ਅਹਿਮ ਬੈਠਕ। ਇੰਡਸਟਰੀਅਲ ਪ੍ਰਮੋਟਰਸ ਲਈ ਵਨ ਟਾਈਮ ਸੈਟਲਮੈਂਟ ਸਕੀਮ ਲਿਆਉਣ ਦੀ ਤਿਆਰੀ, ਉਦਯੋਗਪਤੀਆਂ ਦੀ ਸਹੂਲਤ ਲਈ ਸ਼ੁਰੂ ਹੋਏਗਾ ਹੈਲਪ ਡੈਸਕ। ਏਕੇ ਲਈ ਐਸਕੇਐਮ ਦਾ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਸ਼ਰਤਾਂ ਵਾਲਾ ਪ੍ਰਪੋਜ਼ਲ, ਕਿਹਾ ਦਿੱਲੀ ਕੂਚ ਤੇ ਮਰਨ ਵਰਤ ਵਾਲੇ ਫੈਸਲੇ ਨਾਲ ਸਹਿਮਤ ਨਹੀਂ, ਐਮਐਸਪੀ ਤੋਂ ਪਹਿਲਾਂ ਕੌਮੀ ਖੇਤੀ ਮੰਡੀਕਰਨ ਨੀਤੀ ਨੂੰ ਰੱਦ ਕਰਨ ਦੀ ਰੱਖਣ ਮੰਗ। ਪੰਜਾਬ ਪੁਲਿਸ ਦੇ ਚੌਵੀ ਸੌ ਤਰਾਨਵੇਂ ਪੁਲਿਸ ਕਰਮੀਆਂ ਦੀ ਟ੍ਰੇਨਿੰਗ ਪੂਰੀ। ਹੁਸ਼ਿਆਰਪੁਰ ਦੇ ਜਹਾਨ ਖੇਲਾ 'ਚ ਹੋਈ ਪਾਸਿੰਗ ਆਊਟ ਪਰੇਡ, ਮੁੱਖ ਮੰਤਰੀ ਭਗਵੰਤ ਮਾਨ ਨੇ ਲਈ ਸਲਾਮੀ। ਚੈਂਪੀਅਨਸ ਟਰਾਫੀ ਦੋ ਹਜ਼ਾਰ ਪੱਚੀ 'ਚ ਅੱਜ ਟੀਮ ਇੰਡੀਆ ਤੇ ਨਿਊਜ਼ੀਲੈਂਡ ਵਿਚਾਲੇ ਮੁਕਾਬਲਾ। ਟੀਮ ਇੰਡੀਆ ਨੂੰ ਲੱਗੇ ਦੋ ਸ਼ੁਰੂਆਤੀ ਝਟਕੇ, ਦੋ ਦੌੜਾਂ ਬਣਾ ਕੇ ਆਊਟ ਹੋਏ ਸ਼ੁਭਮਨ ਗਿੱਲ ਤਾਂ ਰੋਹਿਤ ਸ਼ਰਮਾ ਬਣਾ ਸਕੇ ਸਿਰਫ ਪੰਦਰਾਂ ਦਾ ਸਕੋਰ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸ਼ੁਰੂਆਤ ਕਰਦੇ ਹਾਂ ਐਡਵੋਕੇਟ ਧਾਮੀ ਨਾਲ ਜੁੜੀ ਖਬਰ ਤੋਂ। ਐਡਵੋਕੇਟ ਧਾਮੀ ਜਿਹੜੇ sgpc ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ ਨੇ ਔਰ ਹੁਣ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਪਹਿਲਾਂ sgpc ਦੀ ਅੰਤਰਿਮ ਕਮੇਟੀ ਨੇ ਉਹਨਾਂ ਦਾ ਅਸਤੀਫਾ ਉਸ ਨੂੰ ਹੋਲਡ ਤੇ ਰੱਖਿਆ, ਅਪੀਲ ਕੀਤੀ ਗਈ ਕਿ ਉਹ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨ ਔਰ ਦੁਬਾਰਾ ਤੋਂ ਇਹ ਸੇਵਾ ਸੰਭਾਲਣ। ਉਸ ਤੋਂ ਬਾਅਦ ਜਥੇਦਾਰ ਅਕਾਲ ਤਖਤ ਸਾਹਿਬ ਗਏ ਤੇ ਹੁਣ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਪੰਜ ਮੈਂਬਰੀ ਕਮੇਟੀ ਪਹੁੰਚੀ ਹੈ ਐਡਵੋਕੇਟ ਧਾਮੀ ਨਾਲ ਮੁਲਾਕਾਤ ਕਰਨ ਦੇ ਲਈ। ਹੁਸ਼ਿਆਰਪੁਰ ਦੇ ਵਿੱਚ ਉਹਨਾਂ ਦੀ ਰਿਹਾਇਸ਼ ਤੇ ਮੁਲਾਕਾਤ ਹੋ ਰਹੀ ਹੈ। ਕੁਝ ਦਿਨ ਪਹਿਲਾਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਮੁਲਾਕਾਤ ਕੀਤੀ ਸੀ, ਗਿਆਨੀ ਸੁਲਤਾਨ ਸਿੰਘ ਵੀ ਉਹਨਾਂ ਦੇ ਨਾਲ ਸਨ ਔਰ ਉਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਸੀ ਔਰ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਧਾਮੀ ਵਰਗੇ ਗੁਰਸਿੱਖ ਵਿਅਕਤੀ ਦੀ ਪੰਥ ਨੂੰ ਬਹੁਤ ਜ਼ਰੂਰਤ ਹੈ, ਪੰਥ ਨੂੰ ਬਹੁਤ ਲੋੜ ਹੈ, ਇਸ ਕਰਕੇ ਉਹਨਾਂ ਨੂੰ SGPC ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਜਾਰੀ ਰੱਖਣੀਆਂ ਚਾਹੀਦੀਆਂ ਨੇ। ਸੋ ਧਾਮੀ ਨੂੰ SGPC ਦੇ ਪ੍ਰਧਾਨ ਵਜੋਂ ਸੇਵਾਵਾਂ ਜਾਰੀ ਰੱਖਣ ਦੀ ਅਪੀਲ ਲਗਾਤਾਰ ਕੀਤੀ ਜਾ ਰਹੀ ਹੈ। ਅਮਰੀਕ ਕੁਮਾਰ ਸਾਡੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਅਮਰੀਕ, ਕੁਝ ਗੱਲਬਾਤ ਹੋਈ, ਕੁਝ ਲੱਗਦਾ ਹੈ ਕਿ ਧਾਮੀ ਮੰਨ ਜਾਣਗੇ ਜਾਂ ਹਲੇ ਵੀ ਉਸੇ ਤਰੀਕੇ ਨਾਲ ਧਾਮੀ ਚੁੱਪ ਨੇ?
ਜੀ ਵਿਜੇ, ਜੇ ਗੱਲ ਕੀਤੀ ਜਾਵੇ ਤਾਂ harjinder singh dhami ਵੱਲੋਂ ਜਦੋਂ ਤੋਂ ਅਸਤੀਫਾ ਦਿੱਤਾ ਗਿਆ ਹੈ, ਉਸ ਦੇ ਵਿੱਚ ਚਾਹੇ akali dal ਦਾ ਵਫਦ ਹੋਵੇ ਜਾਂ ਫਿਰ ਬਿਕਰਮਜੀਤ ਸਿੰਘ ਮਜੀਠੀਆ ਹੋਣ, ਚਾਹੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਹੋਣ, ਟਾਈਮ ਟੂ ਟਾਈਮ ਉਹਨਾਂ ਨੂੰ ਆ ਕੇ ਮਿਲਦੇ ਰਹੇ ਨੇ ਤੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਆਪਣਾ ਅਸਤੀਫਾ ਵਾਪਸ ਲਓ। ਅੱਜ ਪੰਜ ਮੈਂਬਰੀ ਕਮੇਟੀ ਹੁਣ ਤੋਂ ਪੰਦਰਾਂ ਮਿੰਟ ਪਹਿਲਾਂ ਹੀ harjinder singh dhami ਦੀ ਰਿਹਾਇਸ਼ ਤੇ ਪਹੁੰਚੀ ਹੈ, ਜਿਨ੍ਹਾਂ ਦੇ ਵਿੱਚ ਬਲਦੇਵ ਸਿੰਘ ਕਲਿਆਣ, ਬਲਦੇਵ ਸਿੰਘ ਕੈਂਪੁਰੀ, ਸੁਰਜੀਤ ਸਿੰਘ ਤੁਗਲਵਾਲ ਅਤੇ ਬੀਬੀ ਹਰਜਿੰਦਰ ਕੌਰ ਚੰਡੀਗੜ੍ਹ ਪਹੁੰਚੇ ਨੇ ਤੇ ਮੀਟਿੰਗ ਚੱਲੀ ਨੂੰ ਪੰਦਰਾਂ ਮਿੰਟ ਦਾ ਕਰੀਬ ਸਮਾਂ ਹੋ ਗਿਆ ਹੈ। ਜੇਕਰ ਧਾਮੀ ਦੀ ਗੱਲ ਅਸਤੀਫਾ ਵਾਪਸ ਹੀ ਲਈ ਜਾਵੇ ਤਾਂ ਧਾਮੀ ਨੇ ਬੇਸ਼ੱਕ ਕੈਮਰੇ ਦੇ ਅੱਗੇ ਉਸ ਦਿਨ ਤੋਂ ਬਾਅਦ ਧਾਮੀ ਨਹੀਂ ਆਏ, ਪਰ ਸਾਡੇ ਸੋਰਸ ਦੱਸ ਰਹੇ ਨੇ ਕਿ ਧਾਮੀ ਹੱਲੇ ਵੀ ਆਪਣੇ ਜਿਹੜੇ ਜੋ ਅਸਤੀਫਾ ਉਸਦੇ ਉੱਤੇ ਅਟਲ ਨੇ ਤੇ ਉਹਨਾਂ ਦਾ ਵੀ ਇਹੀ ਸੋਰਸ ਦੇ ਮੁਤਾਬਕ ਇਹੀ ਕਹਿਣਾ ਹੈ ਕਿ ਹੱਲੇ ਤੱਕ ਉਹਨਾਂ ਨੇ ਕੋਈ ਵਾਪਸ ਅਸਤੀਫਾ ਵਾਪਸ ਲੈਣ ਦਾ ਕੋਈ ਮਨ ਨਹੀਂ ਬਣਾਇਆ ਹੈ। ਜੀ ਵਿਜੇ।
ਤੇ ਕਿੰਨੀ ਦੇਰ ਇਹ ਮੀਟਿੰਗ ਚੱਲਣੀ ਹੈ ਅਮਰੀਕ, ਕੋਈ ਆਈਡੀਆ?
ਵਿਜੇ ਜੀ, ਗੱਲ ਕੀਤੀ ਜਾਵੇ ਮੀਟਿੰਗ ਦੀ ਤਾਂ ਮੀਟਿੰਗ ਇੱਕ ਘੰਟਾ ਵੀ ਚੱਲ ਸਕਦੀ ਹੈ, ਉਸ ਤੋਂ ਘੱਟ ਟਾਈਮ ਵੀ ਚੱਲ ਸਕਦੀ ਹੈ। ਫਿਲਹਾਲ ਮੀਟਿੰਗ ਖਤਮ ਹੋਣ ਤੋਂ ਬਾਅਦ ਹੀ ਜਦੋਂ ਬਾਹਰ ਆਉਂਦੇ ਨੇ ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਇਹ ਮੀਟਿੰਗ ਕਿੰਨੀ ਕੁ ਸਾਰਥਿਕ ਰਹੀ ਹੈ, ਕਿ ਪੰਜ ਮੈਂਬਰੀ ਕਮੇਟੀ ਵੱਲੋਂ ਧਾਮੀ ਨੂੰ ਮਨਾਉਣ ਦੇ ਵਿੱਚ ਕਿੰਨੀ ਕੁ ਸਫਲਤਾ ਹਾਸਲ ਕੀਤੀ ਗਈ ਹੈ। ਮੀਟਿੰਗ ਖਤਮ ਹੋਣ ਤੋਂ ਬਾਅਦ ਹੀ ਵਿਜੇ ਪਤਾ ਚੱਲੇਗਾ।
ਠੀਕ ਹੈ, ਸ਼ੁਕਰੀਆ ਅਮਰੀਕ ਇਸ ਜਾਣਕਾਰੀ ਦੇ ਲਈ। ਤਾਂ ਮੀਟਿੰਗ ਚੱਲ ਰਹੀ ਹੈ ਇਸ ਵੇਲੇ, ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਨੇ, ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਧਾਮੀ ਦੀ ਚੁੱਪੀ ਕੀ ਇਸ਼ਾਰਾ ਕਰ ਰਹੀ ਹੈ, ਕੀ ਕਹਿ ਰਹੇ ਨੇ ਉਹ, ਕਿਉਂ ਮੀਡੀਆ ਦੇ ਅੱਗੇ ਨਹੀਂ ਆ ਰਹੇ, ਕਿਉਂ ਜਵਾਬ ਨਹੀਂ ਦੇ ਰਹੇ, ਕਿਉਂ ਆਪਣੀ ਗੱਲ ਨਹੀਂ ਰੱਖ ਰਹੇ? ਜੇ ਉਹ ਵਾਕਿਆ ਹੀ ਨਹੀਂ ਇਸ ਜ਼ਿੰਮੇਵਾਰੀ ਨੂੰ ਜਾਰੀ ਰੱਖਣਾ ਚਾਹੁੰਦੇ ਤਾਂ ਫਿਰ ਉਸ ਦੀ ਵਜ੍ਹਾ ਕੀ ਹੈ? ਉਸ ਦਾ ਇੰਤਜ਼ਾਰ ਰਹੇਗਾ ਕਿ ਕੀ ਐਡਵੋਕੇਟ ਧਾਮੀ ਇਸ ਬਾਰੇ ਆ ਕੇ ਕੁਝ ਬੋਲਦੇ ਨੇ, ਕੁਝ ਦੱਸਦੇ ਨੇ ਕਿ ਉਹ ਕਿਉਂ ਆਪਣੀ ਗੱਲ ਤੇ ਜਾਂ ਆਪਣੇ ਫੈਸਲੇ ਤੇ ਡਟੇ ਹੋਏ ਨੇ। ਇਸ ਸਭ ਦੇ ਵਿੱਚ ਅਪੀਲਾਂ ਦਾ ਦੌਰ ਜਾਰੀ ਹੈ। ਤੇ ਫਿਰੋਜ਼ਪੁਰ ਦਾਣਾ ਮੰਡੀ ਤੋਂ ਖਬਰ ਹੈ ਐਨਕਾਊਂਟਰ ਦੀ, ਜਿੱਥੇ ਇੱਕ ਪੁਲਿਸ ਤੇ ਨਸ਼ਾ ਤਸਕਰ ਦੇ ਵਿਚਾਲੇ ਮੁੱਠਭੇੜ ਹੋਈ ਹੈ। ਜਵਾਬੀ ਫਾਇਰਿੰਗ 'ਚ ਨਸ਼ਾ ਤਸਕਰ ਨੂੰ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਔਰ ਖਬਰ ਹੈ ਕਿ ਉਸ ਕੋਲੇ ਦੋ ਕਿਲੋ ਤੋਂ ਵੱਧ ਹੈਰੋਇਨ ਸੀ ਜੋ ਪੁਲਿਸ ਨੇ ਰਿਕਵਰ ਕੀਤੀ ਹੈ। ਔਰ ਇਹ ਨਸ਼ਾ ਤਸਕਰ ਧਰਮਕੋਟ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਨਾਮ ਇਸ ਦਾ ਬਲਜਿੰਦਰ ਸਿੰਘ ਹੈ, ਜਿਸ ਤੇ ਪਹਿਲਾਂ ਵੀ ਡਰੱਗਸ ਦੇ ਕਈ ਮਾਮਲੇ ਦਰਜ ਨੇ। ਅੱਜ ਪੁਲਿਸ ਨੂੰ ਸੂਹ ਮਿਲੀ ਸੀ ਔਰ ਪੁਲਿਸ ਘਾਤ ਲਾ ਕੇ ਬੈਠੀ ਸੀ। ਜਿਸ ਵੇਲੇ ਇਹ ਨਸ਼ਾ ਤਸਕਰ ਆਇਆ ਆਪਣੀ ਗੱਡੀ ਦੇ ਵਿੱਚ, ਪੁਲਿਸ ਨੇ ਇਸ ਨੂੰ ਘੇਰਾ ਪਾਇਆ। ਦਾਣਾ ਮੰਡੀ ਦੇ ਵਿੱਚ ਅਸੀਂ ਉਹ ਤਸਵੀਰਾਂ ਵੀ ਦਿਖਾ ਰਹੇ ਹਾਂ ਜਿੱਥੇ ਗੱਡੀ ਖੜੀ ਸੀ। ਪੁਲਿਸ ਨੇ ਇਸ ਨੂੰ ਘੇਰਾ ਪਾਇਆ ਤਾਂ ਇਸ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਪੁਲਿਸ ਤੇ ਫਾਇਰ ਕੀਤਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਔਰ ਇਸ ਦੇ ਗੋਲੀ ਲੱਗੀ। ਜ਼ਖਮੀ ਹਾਲਤ ਦੇ ਵਿੱਚ ਇਸ ਨੂੰ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ। ਦੋ ਕਿਲੋ ਹੈਰੋਇਨ ਇਸ ਦੇ ਕੋਲੋਂ ਬਰਾਮਦ ਹੋਈ ਹੈ ਔਰ ਧਰਮਕੋਟ ਦਾ ਇਹ ਵਿਅਕਤੀ ਰਹਿਣ ਵਾਲਾ, ਜਿਸ ਤੇ ਪਹਿਲਾਂ ਵੀ ਐਨਡੀਪੀਐਸ ਦੇ ਮਾਮਲੇ ਦਰਜ।
ਉਹਨਾਂ ਨੇ ਨਾਕਾ ਤੋੜਦੇ ਹੋਏ ਉੱਥੋਂ ਦੌੜਾ ਲਈ। ਜਦੋਂ ਇਹਨਾਂ ਨੇ ਇਸ਼ਾਰਾ ਕਰਕੇ ਰੋਕਣ ਨੂੰ ਕਿਹਾ, ਉਹਨਾਂ ਨੇ ਫੋਲੋ ਕੀਤਾ। ਬਹੁਤ ਤੇਜ਼ ਰਫ਼ਤਾਰ ਆਉਂਦਾ, ਮਤਲਬ ਡੇਂਜਰਸ ਵਿੱਚ ਆਉਂਦਾ, ਇੱਥੇ ਇੱਧਰ ਵੜ ਕੇ ਇੱਥੇ ਇੰਟਰਸੈਪਟ ਜਦੋਂ ਕੀਤਾ ਇਹਨਾਂ ਨੇ ਤੇ ਉਹ ਬਾਹਰ ਨਿਕਲਦੇ ਸਾਰ ਹੀ ਉਹਨੇ ਫਾਇਰਿੰਗ ਕੀਤੀ ਪੁਲਿਸ ਤੇ, ਜੋ ਕਿ ਮਤਲਬ ਬਚਤ ਰਹਿ ਗਈ, ਸਾਡੇ ਕਿਸੇ ਮੁਲਾਜ਼ਮ ਦੇ ਨਹੀਂ ਵੱਜੀ, ਗੱਡੀ ਦੇ ਵੱਜੀ ਉਹ। ਤੇ ਉਹ ਜਵਾਬੀ ਫਾਇਰ 'ਚ ਉਹ ਜ਼ਖਮੀ ਹੋ ਗਿਆ ਤੇ ਉਹਨੂੰ ਹਸਪੀਟਲ ਦਾਖਲ ਕਰਾਇਆ। ਤੇ ਇਸੇ ਦੌਰਾਨ ਜਿਹੜੇ ਇਹਦੇ ਕੋਲ ਬਾਹਰ ਡਿੱਗੀ, ਇਹਦੇ ਕੋਲ ਹੈਰੋਇਨ ਮਿਲੀ ਤੇ ਉਹ ਇਹਨਾਂ ਨੇ ਸਾਰੀ ਚੈੱਕ ਕੀਤੀ, ਦੋ ਕਿਲੋ ਇੱਕ ਸੌ ਚੌਦਾਂ ਗ੍ਰਾਮ ਹੈਰੋਇਨ ਜਿਹੜੀ ਰਿਕਵਰ ਹੋਈ ਹੈ ਇਸ ਤੋਂ। ਤੇ ਇਹ ਬਲਜਿੰਦਰ ਸਿੰਘ ਹੈ ਜੀ, ਏਲੀਅਸ ਲਾਡੀ, ਸਨ of Joginder Singh, ਚੱਕੀ ਵਾਲੀ ਗਲੀ, ਧਰਮਕੋਟ ਦਾ, ਕੋਟੀ ਸਿੰਘਾਂ ਦਾ।
ਕਿੱਥੋਂ ਦਾ ਨਸ਼ਾ ਤਸਕਰ ਹੈ, ਕੌਣ?
ਤੇ ਇਸ ਤੋਂ ਪਹਿਲਾਂ ਜਲੰਧਰ ਪੁਲਿਸ ਦੀ ਵੀ ਬਦਮਾਸ਼ਾਂ ਦੇ ਨਾਲ ਮੁੱਠਭੇੜ ਹੋਈ। ਪੁਲਿਸ ਤੇ ਬਦਮਾਸ਼ਾਂ ਵਿਚਾਲੇ ਕਈ ਰਾਊਂਡ ਫਾਇਰਿੰਗ ਹੋਈ। ਗੋਲੀ ਲੱਗਣ ਨਾਲ ਦੋ ਬਦਮਾਸ਼ ਜ਼ਖਮੀ ਹੋ ਗਏ। ਜਿਹੜੇ ਬਦਮਾਸ਼ ਪੁਲਿਸ ਨੇ ਅਰੈਸਟ ਕੀਤੇ ਨੇ, ਉਹ ਸੋਨੂ ਖੱਤਰੀ ਗੈਂਗਸਟਰ ਦੇ ਗੁਰਗੇ ਦੱਸੇ ਜਾ ਰਹੇ ਨੇ। ਸੋਨੂ ਖੱਤਰੀ ਇਸ ਵੇਲੇ ਅਮਰੀਕਾ ਦੇ ਵਿੱਚ ਲੁਕਿਆ ਬੈਠਾ ਹੈ। ਸੁੱਚੀ ਪਿੰਡ ਹੈ, ਸੁੱਚੀ ਪਿੰਡ ਦੇ ਸ਼ਮਸ਼ਾਨ ਘਾਟ ਦੇ ਨੇੜੇ ਇਹ ਪੂਰਾ ਐਨਕਾਊਂਟਰ ਹੋਇਆ। ਇਹ ਦੋਨੇ ਜੰਮੂ ਕਸ਼ਮੀਰ ਦੇ ਵਿੱਚ ਇੱਕ ਸਬ ਇੰਸਪੈਕਟਰ ਦੇ ਕਤਲ ਦੇ ਵਿੱਚ ਸ਼ਾਮਲ ਦੱਸੇ ਜਾ ਰਹੇ ਨੇ। ਦੋਨਾਂ ਬਦਮਾਸ਼ਾਂ ਕੋਲੋਂ ਅਤੀ ਆਧੁਨਿਕ ਹਥਿਆਰ ਵੀ ਪੁਲਿਸ ਨੇ ਰਿਕਵਰ ਕੀਤੇ ਨੇ।
ਪੁਲਿਸ ਵੱਲੋਂ ਅੱਜ ਸਵੇਰੇ ਤੜਕਸਾਰ ਜਲੰਧਰ ਦੇ ਸੂਚੀ ਪਿੰਡ ਦੇ ਇਲਾਕੇ ਦੇ ਵਿੱਚ ਐਨਕਾਊਂਟਰ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਸੋਨੂ ਖੱਤਰੀ ਗੈਂਗ ਦੇ ਦੋ ਗੁਰਗੇ ਸੀਗੇ ਜੋ ਇਲਾਕੇ ਦੇ ਵਿੱਚ ਘੁੰਮ ਰਹੇ ਸੀ। ਪੁਲਿਸ ਨੂੰ ਇਨਪੁਟ ਮਿਲਦੀ ਹੈ ਤਾਂ ਪੁਲਿਸ ਵੱਲੋਂ ਜਦੋਂ ਇਹਨਾਂ ਦਾ ਪਿੱਛਾ ਕੀਤਾ ਜਾਂਦਾ, ਦੋਨੋਂ ਦੋਸ਼ੀ ਬਾਈਕ ਤੇ ਭੱਜਣ ਦੀ ਕੋਸ਼ਿਸ਼ ਕਰਦੇ ਹੈ, ਤਾਂ ਜਦੋਂ ਪੁਲਿਸ ਇਸ ਇਲਾਕੇ ਦੇ ਵਿੱਚ ਪਹੁੰਚਦੀ ਹੈ ਤਾਂ ਆਰੋਪੀਆਂ ਵੱਲੋਂ ਜਿਹੜਾ ਪੁਲਿਸ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਜਵਾਬੀ ਕਾਰਵਾਈ ਵਿੱਚ ਜਦੋਂ ਪੁਲਿਸ ਇਹਨਾਂ ਉੱਤੇ ਫਾਇਰਿੰਗ ਕਰਦੀ ਹੈ ਤਾਂ ਇਸ ਦੌਰਾਨ ਦੋਨੋਂ ਦੋਸ਼ੀ ਜਿਹੜੇ ਕੀ ਘਾਇਲ ਹੋ ਗਏ ਨੇ। ਤੁਹਾਨੂੰ ਦੱਸ ਦਈਏ, ਦੋਨੋਂ ਦੋਸ਼ੀਆਂ ਤੇ ਪੁਰਾਣੇ ਕਈ ਕ੍ਰਿਮੀਨਲ ਮਾਮਲੇ ਦਰਜ ਨੇ। ਦੱਸਿਆ ਜਾ ਰਿਹਾ ਕਿ ਜਨਵਰੀ ਦੇ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਵੱਲੋਂ ਇੱਕ ਸਬ ਇੰਸਪੈਕਟਰ ਦੀਪਕ ਸ਼ਰਮਾ ਦੀ ਹੱਤਿਆ ਕੀਤੀ ਗਈ ਸੀ, ਜਿਸ ਵਿੱਚ ਵਾਂਟਡ ਚੱਲ ਰਹੇ ਸੀਗੇ। ਤਾਂ ਇਹਨਾਂ ਨੂੰ ਹੁਣ ਇਲਾਜ ਦੇ ਲਈ ਜਿਹੜਾ ਕੀ ਹੈ ਸਿਵਲ ਹਸਪੀਟਲ ਭੇਜ ਦਿੱਤਾ ਗਿਆ। ਤਾਂ ਮੌਕੇ ਤੇ ਜਿਹੜੇ ਕੀ ਹੈ ਜਾਇਜ਼ਾ ਲੈਣ ਦੇ ਲਈ ਪੁਲਿਸ ਕਮਿਸ਼ਨਰ ਦਨਪ੍ਰੀਤ ਕੌਰ ਵੀ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਤੇ ਕਈ ਮਾਮਲੇ ਚੱਲ ਰਹੇ ਸੀਗੇ, ਤਾਂ ਜਦੋਂ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾਂਦਾ ਤਾਂ ਇਹਨਾਂ ਵੱਲੋਂ ਭੱਜਣ ਦੇ ਲਈ ਪੁਲਿਸ ਤੇ ਫਾਇਰਿੰਗ ਕੀਤੀ ਜਾਂਦੀ ਹੈ। ਇਸ ਦੀ ਪੂਰੀ ਜਾਣਕਾਰੀ ਲਈ ਸਾਡੇ ਨਾਲ ਏਸੀਪੀ ਇਨਵੈਸਟੀਗੇਸ਼ਨ ਪਰਮਜੀਤ ਸਿੰਘ ਜੁੜ ਚੁੱਕੇ ਸੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੀ ਮਾਮਲਾ ਹੈ ਤੇ ਕਿਸ ਤਰ੍ਹਾਂ ਇਨਪੁਟ ਮਿਲਦੀ। ਨਾਲ ਇੱਥੇ ਸੀਆਈਏ ਇੰਚਾਰਜ ਸੁਰਿੰਦਰ ਕੰਬੋਜ ਜੀ ਵੀ ਨੇ। ਸਰ, ਕੀ ਇਨਪੁਟ ਹੈ, ਕਦੋਂ ਇਹ ਚੇਸ ਸ਼ੁਰੂ ਹੁੰਦਾ, ਜ਼ਰਾ ਦੱਸ ਦਿਓ।
ਇਹ ਸਾਡੇ ਸੀ ਇੰਸਪੈਕਟਰ ਕੋਲ ਇਨਪੁਟ ਹੈਗੀ ਸੀਗੀ ਇਹ ਮਾਰਨਿੰਗ ਦੇ ਲੱਗੇ ਹੋਏ ਸੀਗੇ, ਕਰੀਬ ਇਹਨਾਂ ਨੂੰ ਦੋ ਢਾਈ ਘੰਟੇ ਹੋ ਗਏ ਚੇਸ ਕਰਦਿਆਂ ਨੂੰ, ਤੇ ਚੇਸ ਕਰਦੇ ਕਰਦੇ ਇਹਨਾਂ ਨੂੰ ਅੱਜ ਫਿਰ ਇਹਨਾਂ ਦੇ ਟੱਕਰੇ ਹੋ ਗਏ ਇੱਥੇ ਜਿੱਥੇ ਐਨਕਾਊਂਟਰ ਖੜੇ ਆਪਾਂ, ਇੱਥੇ ਐਨਕਾਊਂਟਰ ਹੋਇਆ ਇਹਨਾਂ ਦਾ ਜਿਹਦੇ ਚ ਦੋ ਬੰਦੇ ਫਿਰ ਇੰਜਰਡ ਹੋਏ, ਇੱਕ ਹਰਪ੍ਰੀਤ ਸਿੰਘ ਤੇ ਇੱਕ ਸੁਖਵਿੰਦਰ ਸਿੰਘ, ਜਿਵੇਂ ਦੋਵਾਂ ਨੂੰ ਲੱਤਾਂ 'ਚ ਗੋਲੀਆਂ ਲੱਗੀਆਂ ਉਹਨਾਂ ਦੇ, ਤੇ ਇਹਨਾਂ ਨੂੰ ਹਸਪੀਟਲ ਜਿਹੜਾ ਭੇਜ ਦਿੱਤਾ।
ਜੀ। ਜੀ,
ਬਾਕੀ ਇਹਨਾਂ ਦੇ ਕੋਲ ਦੋ ਵੈਪਨ ਜਿਹੜੇ ਰਿਕਵਰ ਹੋਏ ਆ, ਪਿਸਟਲ ਨੇ ਦੋਵੇਂ, ਤੀਹ ਬੋਰ ਦਾ ਤੇ ਬੱਤੀ ਬੋਰ ਦਾ ਪਿਸਟਲ।
ਜੀ।
ਤੇ ਬਾਕੀ ਹੁਣ ਅੱਗੇ ਇਹਨਾਂ ਦੀ ਇੰਟਰੋਗੇਸ਼ਨ 'ਚ ਦੇਖਦੇ ਹਾਂ ਅੱਗੇ ਕੀ ਇਨਵੈਸਟੀਗੇਸ਼ਨ 'ਚ ਕੀ ਕੀ ਆਉਂਦਾ, ਉਹ ਫਿਰ ਬਰੀਫ ਕੀਤਾ।
ਪੁਰਾਣੇ ਮਾਮਲੇ ਕਿਹੜੇ ਨੇ ਇਹਨਾਂ ਦੇ? ਜੰਮੂ ਕਸ਼ਮੀਰ ਦਾ ਵੀ ਇੱਕ ਮਾਮਲਾ ਤੇ ਹੋਰ ਕਿਹੜੇ ਕਿਹੜੇ ਮਾਮਲੇ ਨਾਲ ਦਰਜ ਨੇ?
ਹਜੇ ਤੱਕ ਇਹਨਾਂ ਦੇ ਹੈ ਵੀ ਇਹਨਾਂ ਸਬ ਇੰਸਪੈਕਟਰ ਦੀਪਕ ਸ਼ਰਮਾ ਕਠੂਆ ਪੁਲਿਸ ਜੰਮੂ ਦੇ ਵਿੱਚ, ਉੱਥੇ ਉਹਦਾ ਮਰਡਰ ਕੀਤਾ, ਉਹਦੇ ਵਿੱਚ ਇਹ ਵਾਂਟਡ।
ਤੇ ਉੱਤਰਾਖੰਡ ਦੇ ਚਮੋਲੀ ਦੇ ਵਿੱਚ ਤੀਸਰੇ ਦਿਨ ਵੀ ਰੈਸਕਿਊ ਆਪਰੇਸ਼ਨ ਜਾਰੀ ਹੈ। ਦੋ ਹੋਰ ਮਜ਼ਦੂਰਾਂ ਦੀਆਂ ਲਾਸ਼ਾਂ ਕੱਢੀਆਂ ਗਈਆਂ ਨੇ। ਹਾਲੇ ਵੀ ਇੱਕ ਮਜ਼ਦੂਰ ਦੇ ਬਰਫ਼ ਹੇਠਾਂ ਦਬੇ ਹੋਣ ਕਰਕੇ ਉਸ ਦੀ ਭਾਲ ਜਾਰੀ ਹੈ। ਹੁਣ ਤੱਕ ਕੁੱਲ ਸੱਤ ਮਜ਼ਦੂਰਾਂ ਦੀ ਜਾਨ ਗਈ ਹੈ। ਸ਼ੁੱਕਰਵਾਰ ਨੂੰ ਬਰਫੀਲਾ ਤੂਫਾਨ ਆਇਆ ਸੀ ਔਰ ਪਚਵੰਜਾ ਮਜ਼ਦੂਰ ਉੱਥੇ ਫਸ ਗਏ ਸੀ। ਤੁਰੰਤ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਸੀ। ਸੱਤ ਮਜ਼ਦੂਰਾਂ ਦੀ ਇਸ ਘਟਨਾ ਦੇ ਵਿੱਚ, ਇਸ ਹਾਦਸੇ ਦੇ ਵਿੱਚ ਜਾਨ ਗਈ ਹੈ, ਜਿਹਦੇ ਚੋਂ ਉਹਨਾਂ ਦੀਆਂ ਬਾਡੀਜ਼ ਰਿਕਵਰ ਕਰਨ ਦੇ ਲਈ ਹਾਲੇ ਵੀ ਰੈਸਕਿਊ ਆਪਰੇਸ਼ਨ ਜਾਰੀ ਹੈ। ਦੋ ਬਾਡੀਜ਼ ਪਹਿਲਾਂ ਰਿਕਵਰ ਕੀਤੀਆਂ ਗਈਆਂ ਸੀ, ਦੋ ਹੋਰ ਮਜ਼ਦੂਰਾਂ ਦੀ ਲਾਸ਼ ਜਿਹੜੀ ਹੈ ਮਿਲੀ ਹੈ। ਇੱਕ ਹਾਲੇ ਵੀ ਬਰਫ਼ ਹੇਠਾਂ ਜਿਹੜਾ ਦਬਿਆ ਹੋਇਆ, ਉਸ ਦੀ ਭਾਲ ਜਾਰੀ ਹੈ।
पता ही नहीं चला, पता ही नहीं चला सर कुछ। हम कंटेनर में थे अपने यहाँ ना, अचानक से कुछ एवलांच टाइप का आया और हमारे जो जितने भी कंटेनर थे सबको उड़ा के लेके गया।
कैसे हुआ? बर्फबारी हो रही थी?
बर्फबारी हो रही थी, थोड़ा तूफान टाइप का आ गया था ना, उसके साथ बर्फ भी आई और थोड़ा सा एवलांच टाइप का भी आया, ऊपर से थोड़ा हाइट है वहाँ पे ना, और जैसे नीचे गिरा उसी के झटके से पूरे कंटेनर हमारे सात आठ कंटेनर पूरे उड़ के चले गए थे।
तो कितने घंटे आप बर्फ के नीचे रहे थे?
घंटे नहीं रहे हम तो, मुश्किल से दस पंद्रह मिनट में वार पार हो गए, सारे कंटेनर टूट गए थे। फिर हम खुले बिखरे पड़े थे बर्फ में, जैसे जैसे होश आए वैसे वैसे हम उठने लगे। फिर हम आर्मी कैंप की तरफ बर्फ में जैसे तैसे भाग के गए।
सब मत पूछिए सर, ऐसा मंजर मैंने कभी नहीं देखा। हाँ, वो कंटेनर हवा में उड़ रहे थे सब।
तो कितने लोग थे आप कंटेनर के अंदर?
हम हम नौ बंदा थे एक कंटेनर में।
तो बर्फ के नीचे आप लोग दबे रहे, कंटेनर के नीचे दबे?
कंटेनर जब उड़ा ना तो उसमें से कंटेनर के साथ कुछ लोग उड़े और कुछ कंटेनर से बाहर बाहर निकल गए साहब।
पता नहीं सुबह का अट्ठाईस तारीख की सुबह को पता नहीं साढ़े आठ बजे का वाक़या था। एकदम ऊपर से ग्लेशियर आया, कंटेनर पलट गया। पता नहीं चला हमारा कंटेनर कहाँ था, हम कहाँ पहुँचे। हम तो बर्फ़ में निकले थे। हाँ सही है, वैसा कोई दिक्कत नहीं कंटेनर में। कंटेनर तो ग्लेशियर से पलटी मारा ना, तो कंटेनर तो पता नहीं चला कहाँ गया कहाँ नहीं गया हमारा। हम तो कंटेनर से बाहर थे, बर्फ़ में निकले थे हम तो।
जो लोग ये लापता बताए जा रहे हैं, ये लोग भी कंटेनर के अंदर थे या कोई टीन सेट के अंदर ऐसा कुछ?
जी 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 सर, हमारे कंटेनर में हमारे कंटेनर नौ बंदे थे। नौ बंदों हमारे पांच बंदे हमारे गायब हैं, अभी मिले नहीं अभी।
ਤੇ ਖਬਰ ਬਹੁਜਨ ਸਮਾਜ ਪਾਰਟੀ ਦੇ ਨਾਲ ਜੁੜੀ ਹੋਈ ਹੈ। ਬਹੁਜਨ ਸਮਾਜ ਪਾਰਟੀ ਨੇ ਆਕਾਸ਼ ਆਨੰਦ ਨੂੰ ਸਾਰੇ ਅਹੁਦਿਆਂ ਤੋਂ ਫਾਰਗ ਕਰ ਦਿੱਤਾ ਹੈ, ਸਾਰੇ ਅਹੁਦਿਆਂ ਤੋਂ ਹਟਾ ਦਿੱਤਾ ਹੈ। ਆਕਾਸ਼ ਆਨੰਦ ਦੱਸ ਦਈਏ ਕਿ ਮਾਇਆਵਤੀ ਦੇ ਭਤੀਜੇ ਨੇ। ਬੀਐਸਪੀ ਨੇ ਆਕਾਸ਼ ਆਨੰਦ ਨੂੰ ਹਟਾ ਕੇ ਦੋ ਨਵੇਂ ਕੌਮੀ ਕੋਆਰਡੀਨੇਟਰ ਨਿਯੁਕਤ ਕੀਤੇ ਨੇ। ਆਕਾਸ਼ ਆਨੰਦ ਦੀ ਥਾਂ ਉਸਦੇ ਪਿਤਾ ਆਨੰਦ ਕੁਮਾਰ ਨੂੰ ਜ਼ਿੰਮੇਵਾਰੀ ਦਿੱਤੀ ਹੈ। ਆਨੰਦ ਕੁਮਾਰ ਤੇ ਰਾਮਜੀ ਗੌਤਮ ਦੋ ਕੋਆਰਡੀਨੇਟਰ ਜਿਹੜੇ ਨੇ ਉਹ ਲਗਾਏ ਗਏ ਨੇ। ਅੱਜ ਲਖਨਊ ਦੇ ਵਿੱਚ ਬੀਐਸਪੀ ਦੀ ਵੱਡੀ ਮੀਟਿੰਗ ਹੋਈ ਸੀ ਔਰ ਉਸ ਮੀਟਿੰਗ ਤੋਂ ਬਾਅਦ ਆਪ ਸੁਪਰੀਮੋ ਬੀਐਸਪੀ ਸੁਪਰੀਮੋ ਮਾਇਆਵਤੀ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨਸ਼ੇ ਦੇ ਖਿਲਾਫ ਚੱਲ ਰਹੀ ਮੁਹਿੰਮ ਤੇ ਬਿਆਨ ਆਇਆ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਅਸੀਂ ਨਸ਼ੇ ਦੇ ਖਿਲਾਫ ਯੁੱਧ ਸ਼ੁਰੂ ਕਰ ਦਿੱਤਾ ਹੈ ਔਰ ਕਾਫੀ ਸਮੇਂ ਤੋਂ ਉਹਨਾਂ ਕਿਹਾ ਕਿ ਇਸ ਮੁਹਿੰਮ ਤੇ ਅਸੀਂ ਕੰਮ ਕਰ ਰਹੇ ਸੀ। ਕੱਲ ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਨੇ ਪੰਜਾਬ ਦੇ ਵਿੱਚ ਛਾਪੇਮਾਰੀ ਕੀਤੀ ਹੈ ਔਰ ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਹੈ। ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਬੁਲਡੋਜ਼ਰ ਐਕਸ਼ਨ ਚੱਲ ਰਿਹਾ ਹੈ ਪੈਰਲਲ। ਜਿਹੜੇ ਵੀ ਨਸ਼ਾ ਤਸਕਰ ਨੇ ਜਿਨ੍ਹਾਂ ਤੇ ਦਸ, ਬਾਰਾਂ, ਪੰਦਰਾਂ ਕੇਸ ਪਹਿਲਾਂ ਦੇ ਨੇ ਔਰ ਉਸ ਤੋਂ ਬਾਅਦ ਫੜੇ ਜਾਂਦੇ ਨੇ ਤਸਕਰੀ ਦੇ ਵਿੱਚ, ਤਾਂ ਉਹਨਾਂ ਤੇ ਪੁਲਿਸ ਦਾ ਬੁਲਡੋਜ਼ਰ ਐਕਸ਼ਨ ਨਜ਼ਰ ਆਉਂਦਾ ਹੈ। ਯਾਨੀ ਪੁਲਿਸ ਇਹ ਸੰਦੇਸ਼ ਦੇ ਰਹੀ ਹੈ ਆਪਣੀ ਇਸ ਕਾਰਵਾਈ ਦੇ ਜ਼ਰੀਏ ਕਿ ਜਿਹੜੀ ਵੀ ਨਸ਼ਾ ਤਸਕਰੀ ਦੇ ਨਾਲ ਤੁਸੀਂ ਕਮਾਈ ਕਰੋਗੇ ਉਸ ਦਾ ਹਸ਼ਰ ਇਹੀ ਹੋਏਗਾ, ਤਾਂ ਕਿ ਬਾਕੀ ਨਸ਼ਾ ਤਸਕਰਾਂ ਦੇ ਵਿੱਚ ਡਰ ਪੈਦਾ ਹੋ ਸਕੇ ਕਿ ਜਿੰਨੇ ਮਰਜ਼ੀ ਪੈਸੇ ਕਮਾ ਲਈਏ, ਇੱਕ ਦਿਨ ਦੇ ਵਿੱਚ ਸਾਰੇ ਚਲੇ ਜਾਣੇ ਨੇ। ਸੋ ਉਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਨੇ, ਉਹਨਾਂ ਦੇ ਮਕਾਨ ਜਿਹੜੇ ਨੇ ਉਹ ਢਾਏ ਜਾ ਰਹੇ ਨੇ ਬੁਲਡੋਜ਼ਰ ਦੇ ਨਾਲ। ਔਰ ਇਸੇ ਵਿਚਾਲੇ ਅਰਵਿੰਦ ਕੇਜਰੀਵਾਲ ਵੱਲੋਂ ਵੀ ਟਵੀਟ ਕੀਤਾ ਗਿਆ ਹੈ ਪੰਜਾਬ 'ਚ ਨਸ਼ੇ ਦੀ ਸਮੱਸਿਆ ਨੂੰ ਲੈ ਕੇ ਔਰ ਉਹਨਾਂ ਕਿਹਾ ਕਿ ਨਸ਼ੇ ਦੀ ਸਮੱਸਿਆ ਨੂੰ ਅਸੀਂ ਜੜੋਂ ਖਤਮ ਕਰਨ ਨੂੰ ਹੁਣ ਜੁਟ ਗਏ ਹਾਂ। ਸਾਡੀ ਸਰਕਾਰ ਨੇ ਨਸ਼ੇ ਦੇ ਖਿਲਾਫ ਮਹਾਯੁੱਧ ਛੇੜ ਦਿੱਤਾ ਹੈ। ਉਹਨਾਂ ਕਿਹਾ ਕਿ ਨਸ਼ੇ ਨੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬੱਚਿਆਂ ਨੂੰ ਬਰਬਾਦ ਕੀਤਾ ਹੈ, ਸੋ ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ।
ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ ਬਹੁਤ ਵੱਡੇ ਪੱਧਰ ਤੇ। ਕਾਫੀ ਦੇਰ ਤੋਂ ਅਸੀਂ ਉਹਦਾ ਰੋਡ ਮੈਪ ਬਣਾ ਰਹੇ ਸੀ, ਕਿਵੇਂ ਕਰਨਾ ਹੈ, ਕੀ ਹੋਊਗਾ, ਉਹਦੇ ਨੈਗੇਟਿਵ ਪੁਆਇੰਟਸ ਕਿਹੜੇ ਹੋਣਗੇ। ਜਦੋਂ ਸਪਲਾਈ ਲਾਈਨ ਟੁੱਟ ਗਈ ਤਾਂ ਜਿਹੜੇ ਡਰੱਗ ਤੇ ਲੱਗੇ ਹੋਏ ਨੇ ਨੌਜਵਾਨ ਮੁੰਡੇ, ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ। ਸੋ ਸਾਰਾ ਜਦੋਂ ਸਾਡੇ ਕੋਲੇ ਰੈਡੀ ਹੋ ਗਿਆ ਇਨਫਰਾਸਟ੍ਰਕਚਰ, ਉਸ ਤੋਂ ਬਾਅਦ ਅਸੀਂ ਇਹ ਐਕਸ਼ਨ ਲਿਆ। ਇਸ ਵਕਤ ਵੀ ਲਗਭਗ ਕੱਲ ਦਸ ਹਜ਼ਾਰ ਜਿਹੜਾ ਮੁਲਾਜ਼ਮ ਸੀ, ਉਹ ਪੂਰੇ ਪੰਜਾਬ ਦੇ ਵਿੱਚ ਘਰ ਘਰ ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ ਔਰ ਪੂਰੇ ਮੀਡੀਆ 'ਚ, ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲੀ ਹੈ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ। ਮੈਂ ਜਦੋਂ ਪੁੱਛਿਆ ਅਫੀਸਰ ਸਾਹਿਬਾਨ ਨੂੰ ਕਿ ਨਫਰੀ ਜਿਹੜੀ ਹੈ ਉਹ ਦੋ ਹਜ਼ਾਰ ਦੇ ਵਿੱਚ ਵੀ ਉਨੀ ਹੋਈ ਸੀ, ਅੱਜ ਦੋ ਹਜ਼ਾਰ ਪੱਚੀ ਚ ਵੀ ਉਨੀ, ਪੱਚੀ ਸਾਲ ਹੋ ਗਏ, ਅੱਸੀ ਹਜ਼ਾਰ ਦੀ ਨਫਰੀ ਉਹ ਖੜੀ ਹੈ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਦੀ ਥਾਂ ਤੇ ਭਰਤੀ ਹੋ ਜਾਂਦੇ ਆ। ਸੋ ਇਹ ਨਫਰੀ ਜਿਹੜੀ ਹੈ ਵਧਾਉਣ ਦੀ ਲੋੜ ਹੈ, ਕਿਉਂਕਿ ਥਾਣਿਆਂ ਦੀ ਗਿਣਤੀ ਵੀ ਵੱਧ ਗਈ, ਇੰਡਸਟਰੀਅਲ ਥਾਣੇ ਵੀ ਆ ਗਏ, ਹੁਣ ਤਾਂ ਐਨ ਆਰ ਆਈ ਥਾਣੇ ਅਲੱਗ ਹੋ ਗਏ ਤੇ ਜਨਸੰਖਿਆ ਵੱਧ ਗਈ। ਸੋ ਅਸੀਂ ਆਉਣ ਵਾਲੇ ਦਿਨਾਂ 'ਚ ਕੈਬਨਿਟ ਦੇ ਵਿੱਚ ਇਹ ਅਸੀਂ ਪਾਸ ਕਰਨਾ ਹੈ ਕਿ ਦਸ ਹਜ਼ਾਰ ਨਵੇਂ ਜਿਹੜੇ ਮੁੰਡੇ ਕੁੜੀਆਂ ਭਰਤੀ ਕਰਨੇ ਨੇ ਵੱਖ-ਵੱਖ ਅਹੁਦਿਆਂ ਤੇ, ਨਵੀਆਂ ਪੋਸਟਾਂ ਕ੍ਰੀਏਟ ਕਰਨੀਆਂ ਨੇ ਦਸ ਹਜ਼ਾਰ, ਔਰ ਬਿਲਕੁਲ ਮੈਰਿਟ ਤੇ ਭਰਤੀ ਹੋਊਗੀ। ਰਿਟਨ ਟੈਸਟ, ਉਹਦੇ ਚੋਂ ਜਿਹੜੇ ਨੰਬਰ ਆ ਗਏ, ਫਿਰ ਫਿਜ਼ੀਕਲ ਟੈਸਟ, ਤੇ ਉਹਦੇ ਚੋਂ ਜਿਹੜਾ ਪਾਸ ਕਰ ਗਿਆ, ਕੋਈ ਸਿਫਾਰਿਸ਼ ਦੀ ਲੋੜ ਨਹੀਂ ਪਊਗੀ, ਕੋਈ ਰਿਸ਼ਵਤ ਦੀ ਲੋੜ ਨਹੀਂ ਪਊਗੀ। ਮੈਰਿਟ ਤੇ ਜਦੋਂ ਭਰਤੀ ਹੋਊਗੀ ਤਾਂ ਤੁਸੀਂ ਵੀ ਕੰਮ ਫਿਰ ਮੈਰਿਟ ਤੇ ਕਰੋਗੇ। ਮੈਂ ਅੱਜ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਕੋਈ ਕਿਸੇ ਦਾ ਇੱਕ ਨਵਾਂ ਪੈਸਾ ਨਹੀਂ ਲੱਗਿਆ ਹੋਣਾ ਕਿਸੇ ਟ੍ਰੇਨਿੰਗ ਲਵਾਉਣ ਵਾਸਤੇ ਜਾਂ ਭਰਤੀ ਹੋਣ ਵਾਸਤੇ ਜਾਂ ਨੰਬਰ ਲੈਣ ਵਾਸਤੇ ਜਾਂ ਕੋਈ ਹੋਰ ਤਰੀਕੇ ਨੇ। ਤਾਂ ਮੈਂ ਤੁਹਾਡੇ ਤੋਂ ਵੀ ਇਹੀ ਉਮੀਦ ਕਰਦਾ ਕਿ ਤੁਸੀਂ ਜਿੱਥੇ ਜਿੱਥੇ ਤੁਹਾਡੀ ਡਿਊਟੀ ਲੱਗੂਗੀ, ਤੁਸੀਂ ਲੋਕ ਜਦੋਂ ਤੁਹਾਡੇ ਕੋਲੇ ਆਉਣਗੇ ਬਹੁਤ ਉਮੀਦ ਨਾਲ ਆਉਣਗੇ, ਕਿਉਂਕਿ ਲੋਕ ਜਦੋਂ ਤੁਹਾਡੇ ਕੋਲੇ ਆਉਣਗੇ ਤਾਂ ਉਹਨਾਂ ਨੂੰ ਇੱਕ ਉਮੀਦ ਹੋਊਗੀ ਕਿ ਅੱਜ ਸ਼ਾਇਦ ਕੋਈ ਰੱਬ ਦਾ ਬੰਦਾ ਹੀ ਬੈਠਾ ਹੋਵੇ ਕੁਰਸੀ ਤੇ, ਜੇ ਕਿਤੇ ਸਾਡਾ ਕੰਮ ਬਣ ਜੇ, ਆ ਕਲੇਸ਼ ਚੋਂ ਨਿਕਲ ਜੀਏ, ਜਾਂ ਮੇਰਾ ਹੱਕ ਮੈਨੂੰ ਮਿਲ ਜੇ, ਮੇਰੇ ਨਾਲ ਇਨਸਾਫ ਹੋ ਜੇ, ਤਾਂ ਮੇਰੇ ਘਰ ਦੀ ਜਿਹੜੀ ਸਥਿਤੀ ਹੈ, ਕਬੀਲਦਾਰੀ ਹੈ ਜਿਹੜੀ, ਉਹ ਲੀਹ ਤੇ ਚੜ੍ਹ ਜੂਗੀ। ਜੇ ਤਾਂ ਤੁਸੀਂ ਕੰਮ ਉਹਦਾ ਵਧੀਆ ਤਰੀਕੇ ਨਾਲ ਪਿਆਰ ਨਾਲ ਬੋਲ ਕੇ, ਚਾਹ ਪਾਣੀ ਪਿਆ ਕੇ ਉਹਦਾ ਕੰਮ ਵੀ ਕਰਤਾ, ਉਹ ਜਾਂਦਾ ਹੋਇਆ ਵੀ ਫਿਰ ਗੁਰਦੁਆਰਾ ਸਾਹਿਬ ਜਾਊਗਾ। ਪਹਿਲਾਂ ਤਾਂ ਆਉਂਦਾ ਹੋਇਆ ਅਰਦਾਸ ਕਰਕੇ ਆਊਗਾ, ਕੋਈ ਰੱਬਾ ਤੇਰਾ ਹੀ ਬੰਦਾ ਬੈਠਾ ਹੋਵੇ। ਫਿਰ ਜਾਂਦਾ ਹੋਇਆ ਵੀ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ, ਜਿੱਥੇ ਜਿੱਥੇ ਵੀ ਉਹ ਉਹਨੂੰ ਸੰਤੁਸ਼ਟੀ ਮਿਲਦੀ ਹੈ, ਪੂਜਦਾ ਜਿੱਥੇ ਵੀ, ਉੱਥੇ ਜਾ ਕੇ ਜਾਂਦਾ ਹੋਇਆ ਵੀ ਧੰਨਵਾਦ ਕਰੂਗਾ। ਦੁਆਵਾਂ ਕਿਹਨੂੰ ਦੇਊਗਾ ਕਿ ਧੰਨਵਾਦ ਪ੍ਰਮਾਤਮਾ, ਤੇਰਾ ਹੀ ਬੰਦਾ ਸੀ, ਇਹਦੇ ਪਰਿਵਾਰ ਨੂੰ ਤੇ ਇਹਨੂੰ ਤੰਦਰੁਸਤ ਰੱਖੀ, ਖੁਸ਼ ਖੁਸ਼ੀਆਂ ਦੇਈਂ, ਤਰੱਕੀਆਂ ਦੇਈਂ।
ਤੇ ਇਸ ਸਭ ਦੇ ਵਿਚਾਲੇ ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਲਗਾਤਾਰ ਚੱਲ ਰਿਹਾ। ਕੁਝ ਤਸਵੀਰਾਂ ਦਿਖਾਉਂਦੇ ਹਾਂ ਫਿਲੌਰ ਦੀਆਂ। ਫਿਲੌਰ ਦੇ ਪਿੰਡ ਖਾਨਪੁਰ ਤੇ ਮੰਡੀ ਦੇ ਵਿੱਚ ਬੁਲਡੋਜ਼ਰ ਚੱਲਿਆ। ਨਸ਼ਾ ਤਸਕਰਾਂ ਦੇ ਮਕਾਨਾਂ ਤੇ ਜੇਸੀਬੀ ਚਲਾਈ ਗਈ। ਨਸ਼ਾ ਤਸਕਰਾਂ ਦੇ ਨਸ਼ੇ ਦੀ ਕਮਾਈ ਨਾਲ ਬਣਾਏ ਗਏ ਮਕਾਨ ਪੁਲਿਸ ਵੱਲੋਂ ਢਾਹ ਦਿੱਤੇ ਗਏ ਔਰ ਸਾਫ਼ ਸੰਦੇਸ਼ ਕਿ ਜਿਹੜਾ ਵੀ ਨਸ਼ਾ ਤਸਕਰੀ ਦੇ ਨਾਲ ਆਪਣੀਆਂ ਜਾਇਦਾਦਾਂ ਬਣਾਏਗਾ, ਪੁਲਿਸ ਉਸ ਤੇ ਇਸੇ ਤਰੀਕੇ ਨਾਲ ਕਾਰਵਾਈ ਕਰੇਗੀ। ਇਹ ਦੋ ਤਸਵੀਰਾਂ ਨੇ ਜਿੱਥੇ ਨਸ਼ਾ ਤਸਕਰਾਂ ਵੱਲੋਂ ਇਹ ਕਾਲੀ ਕਮਾਈ ਦੇ ਨਾਲ ਇਹ ਜਾਇਦਾਦਾਂ ਤਿਆਰ ਕੀਤੀਆਂ ਗਈਆਂ ਸੀ, ਬਣਾਈਆਂ ਗਈਆਂ ਸੀ, ਉਹਨਾਂ ਨੂੰ ਪੁਲਿਸ ਵੱਲੋਂ ਢਾਇਆ ਗਿਆ ਔਰ ਇੱਕ ਸਾਫ਼ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਾਂ ਤਾਂ ਨਸ਼ਾ ਤਸਕਰੀ ਛੱਡ ਦਿਓ, ਨਹੀਂ ਤੇ ਫਿਰ ਪੁਲਿਸ ਦਾ ਐਕਸ਼ਨ ਨਜ਼ਰ ਆਏਗਾ।
ਇੱਕ ਐਕਸ਼ਨ ਨਜ਼ਰ ਆਇਆ ਜੀ, ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਇਹ ਫਿਲੌਰ ਦੇ ਨੇੜੇ ਪਿੰਡ ਖਾਨਪੁਰ ਹੈ, ਜਿੱਥੇ ਇਹ ਕਾਰਵਾਈ ਕੀਤੀ ਗਈ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਘਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਇਆ ਗਿਆ ਸੀ ਔਰ ਇਸ ਘਰ ਤੇ ਨਸ਼ੇ ਦੀ ਕਮਾਈ ਜਿਹੜੀ ਹੈ ਉਹ ਲਾਈ ਗਈ ਸੀ ਔਰ ਹੁਣ ਇਸ ਘਰ ਨੂੰ ਢਾਹ ਦਿੱਤਾ ਗਿਆ ਹੈ। ਔਰ ਸਾਫ਼ ਤੌਰ ਤੇ ਸੁਨੇਹਾ ਦੇਣ ਦੀ ਕੋਸ਼ਿਸ਼ ਕਿ ਜੇ ਕੋਈ ਵੀ ਵਿਅਕਤੀ ਇਹ ਸੋਚੇਗਾ ਕਿ ਉਹ ਅਜਿਹੀ ਕਾਲੀ ਕਮਾਈ ਦੇ ਨਾਲ ਐਸ਼ੋ ਆਰਾਮ ਦੇ ਲਈ ਆਪਣੇ ਆਸ਼ਿਆਨੇ ਤਿਆਰ ਕਰਨਗੇ ਤੇ ਲੋਕਾਂ ਦੇ ਘਰ ਬਰਬਾਦ ਕਰਨਗੇ, ਤਾਂ ਉਹਨਾਂ ਨੂੰ ਚੈਨ ਦੀ ਨੀਂਦ ਅਜਿਹੇ ਘਰਾਂ ਦੇ ਵਿੱਚ ਨਹੀਂ ਆਏਗੀ। ਅੱਜ ਜਿਹੜਾ ਇਹ ਤੁਸੀਂ ਆਇਡੈਂਟੀਫਾਈ ਕੀਤੇ ਨੇ ਦੋ ਸਪੌਟ ਜਿਹੜੇ ਨੇ, ਇਹ ਕੌਣ ਲੋਕ ਨੇ ਔਰ ਇਹਨਾਂ ਦੇ ਖਿਲਾਫ ਅੱਜ ਕਾਰਵਾਈ ਜਿਹੜੀ ਹੈ ਉਹ ਕਿਹੜੇ ਜਿਹੜਾ ਹੈਗਾ ਪੈਰਾਮੀਟਰ ਨੇ ਜਿਨ੍ਹਾਂ ਨੂੰ ਲੈ ਕੇ ਦੋ ਜਗ੍ਹਾ ਤੁਸੀਂ ਅੱਜ ਚੂਜ਼ ਕੀਤੇ ਨੇ?
ਇਹ ਦੋਨੇ ਹੀ ਨਸ਼ੇ ਦੇ ਤਸਕਰ ਨੇ, ਐਨਡੀਪੀਐਸ ਦੇ ਇਹਨਾਂ ਤੇ ਮੁਕੱਦਮੇ ਦਰਜ ਨੇ। ਜਿੱਥੇ ਆਪਾਂ ਖੜੇ ਆ, ਇਹ ਖਾਨਪੁਰ ਪਿੰਡ ਹੈਗਾ। ਇੱਥੇ ਜਸਬੀਰ ਸਿੰਘ ਸ਼ੀਰਾ ਨਾਂ ਦਾ ਤਸਕਰ ਸੀਗਾ, ਦੋ ਹਜ਼ਾਰ ਸੱਤ ਤੋਂ ਇਹ ਐਕਟੀਵੇਟ ਸੀਗਾ ਇਹਦੇ ਨਸ਼ੇ ਦੇ ਧੰਦੇ ਦੇ ਵਿੱਚ। ਸਾਨੂੰ ਬੀਡੀਪੀਓ ਵੱਲੋਂ ਇੱਕ ਐਪਲੀਕੇਸ਼ਨ ਮੌਸੂਲ ਹੋਈ ਸੀ ਵੀ ਇੱਥੇ ਕੋਈ ਜਿਹੜਾ ਅਸੀਂ ਡਿਮੋਲਿਸ਼ ਕਰਨਾ ਹੈਗਾ, ਇਹ ਪੰਚਾਇਤ ਦੀ ਲੈਂਡ ਹੈਗੀ ਹੈ ਜਿਹਦੇ ਉੱਪਰ ਇਹਨੇ ਆਪਣਾ ਘਰ ਬਣਾਇਆ ਹੋਇਆ ਸੀਗਾ ਔਰ ਸਾਨੂੰ ਲੱਗਦਾ ਹੈ, ਉਹਨਾਂ ਨੂੰ ਲੱਗਦਾ ਸੀ ਵੀ ਇੱਥੇ ਰੈਜ਼ਿਸਟੈਂਸ ਹੋ ਸਕਦੀ ਹੈ, ਇਸ ਕਰਕੇ ਪੁਲਿਸ ਦੀ ਮਦਦ ਮੰਗੀ ਉਹਨਾਂ ਨੇ ਤੇ ਅਸੀਂ ਉਹ ਪ੍ਰੋਵਾਈਡ ਕਰਾਈ ਹੈ। ਮੇਰਾ ਇੱਥੇ ਆਉਣ ਦਾ ਪਰਪਸ ਬੜਾ ਕਲੀਅਰ ਹੈਗਾ ਵੀ ਅਸੀਂ ਸਿਵਲ ਦੀ ਕਿਸੇ ਵੀ ਛੋਟੀ ਤੋਂ ਛੋਟੀ ਕਾਲ ਜਿਹਦੇ ਨਸ਼ਾ ਤਸਕਰੀ ਦੇ ਖਿਲਾਫ ਹੈ, ਉਹਦੇ ਲਈ ਬਾਉਂਡ ਹੈਗੇ ਆ, ਉਹਨਾਂ ਦੇ ਨਾਲ ਖੜੇ ਆ। ਇਹੀ ਉਹ ਮੀਟਿੰਗ ਸੀ ਚੰਡੀਗੜ੍ਹ ਦੀ ਜਿੱਥੇ ਡੀਸੀ ਵੀ ਸਾਡੇ ਨਾਲ ਬੁਲਾਏ ਗਏ ਸੀਗੇ ਵੀ ਅਸੀਂ ਸਿਵਲ ਔਰ ਪੁਲਿਸ ਪ੍ਰਸ਼ਾਸਨ ਇੱਕਮੁੱਖ ਹੋ ਕੇ ਇਦਾਂ ਦੇ ਕੰਮਾਂ ਨੂੰ ਖਤਮ ਕਰੇ।
ਤੇ ਉਧਰ ਫਿਲੌਰ ਦੇ ਵਿੱਚ ਆਪਰੇਸ਼ਨ ਕਾਸੋ ਵੀ ਜਾਰੀ ਰਿਹਾ। ਫਿਲੌਰ ਦੇ ਪਿੰਡ ਗੰਨਾ ਸਮੇਤ ਕਈ ਪਿੰਡਾਂ ਦੇ ਵਿੱਚ ਪੁਲਿਸ ਨੇ ਛਾਪੇਮਾਰੀ ਕੀਤੀ। ਉਧਰ ਜਲੰਧਰ ਦੇ ਤੇਈ ਪਿੰਡਾਂ 'ਚ ਕਾਸੋ ਆਪਰੇਸ਼ਨ ਚਲਾਇਆ ਗਿਆ। ਸ਼ੱਕੀਆਂ ਦੇ ਘਰਾਂ ਦੀ ਪੁਲਿਸ ਨੇ ਤਲਾਸ਼ੀ ਲਈ। ਬੀਤੇ ਦਿਨੀ ਵੀਹ ਸੂਬੇ ਭਰ ਦੇ ਵਿੱਚ ਆਪਰੇਸ਼ਨ ਕਾਸੋ ਚਲਾਇਆ ਗਿਆ ਸੀ। ਖਾਸ ਤੌਰ ਤੇ ਆਪਰੇਸ਼ਨ ਕਾਸੋ ਦੇ ਦੌਰਾਨ ਨਜ਼ਰ ਰਹਿੰਦੀ ਹੈ ਡਰੱਗ ਤਸਕਰੀ ਕਰਨ ਵਾਲਿਆਂ ਤੇ, ਕਿਉਂਕਿ ਛੋਟੇ-ਛੋਟੇ ਮਕਾਨਾਂ ਦੇ ਵਿੱਚ ਲੋਕ, ਛੋਟੇ-ਛੋਟੇ ਕਸਬਿਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਪੁੜੀਆਂ ਵੇਚਦੇ ਨੇ ਨਸ਼ੇ ਦੀਆਂ, ਜਿਹੜੀਆਂ ਆਮ ਤੌਰ ਤੇ ਨੌਜਵਾਨ ਉੱਥੋਂ ਖਰੀਦਦੇ ਨੇ ਔਰ ਨਸ਼ੇ ਦਾ ਸੇਵਨ ਕਰਦੇ ਨੇ। ਤੇ ਪੁਲਿਸ ਦੀ ਕੋਸ਼ਿਸ਼ ਹੈ ਕਿ ਆਪਰੇਸ਼ਨ ਕਾਸੋ ਦੇ ਤਹਿਤ ਉਹਨਾਂ ਤੇ ਵੀ ਨਕੇਲ ਕੱਸ ਕੇ ਉਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਜਾਵੇ।
ਮੁਹਿੰਮ ਅਸੀਂ ਚਲਾਈ ਹੈ, ਉਹਦੇ ਵਿੱਚ ਜਲੰਧਰ ਰੇਂਜ ਦੇ ਵਿੱਚ ਤੇਈ ਜਗ੍ਹਾ ਜਿਹੜਾ ਹੈਗਾ ਕਾਸੋ ਆਪਰੇਸ਼ਨ ਚੱਲ ਰਿਹਾ। ਉਹਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਹੌਟ ਸਪੌਟਸ ਹੈ, ਉਹਦੇ ਵਿੱਚ ਅੱਜ ਗੰਨਾ ਪਿੰਡ ਦੀ ਅਸੀਂ ਜਿਹੜੀ ਚੌਂਕੀ ਹੈਗੀ, ਇਹਦੇ ਏਰੀਆ ਦੇ ਅੰਡਰ ਤਿੰਨ ਪਿੰਡਾਂ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ ਔਰ ਇਹਦੇ ਵਿੱਚ ਜਿੰਨੇ ਡਰੱਗ ਪੈਡਲਰਸ ਹੈ, ਛੋਟੇ ਵੱਡੇ, ਸਭ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਔਰ ਜਿਹੜੀ ਪੰਜਾਬ ਸਰਕਾਰ ਹੈ ਉਹ ਨਸ਼ਾ ਮੁਕਤ ਪੰਜਾਬ ਲਈ ਵਚਨਬੱਧ ਹੈ।
ਥੱਲੇ ਰੱਖ ਲਾ ਮਾੜਾ ਜਿਹਾ, ਮਨੀਸ਼, ਥੱਲੇ ਕਰ ਲਾ। ਮਨੀਸ਼, ਥੱਲੇ ਕਰ ਲਾ ਮਾੜਾ ਜਿਹਾ ਯਾਰ। ਹਾਂ।
ਦੇਖੋ, ਇਹ ਨਾ ਐਨਫੋਰਸਮੈਂਟ ਡਰਾਈਵ ਦੇ ਤਿੰਨ ਚਾਰ ਪਹਿਲੂ ਹੈਗੇ ਆ। ਇੱਕ ਤਾਂ ਅਸੀਂ ਪਰਚੇ ਦਰਜ ਕਰਦੇ ਹਾਂ, ਡਰੱਗ ਪੈਡਲਰ ਨੂੰ ਫੜਦੇ ਹਾਂ, ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੈਗਾ, ਪ੍ਰਾਪਰਟੀ ਸੀਜ਼ਰ ਦਾ ਫੋਰਫੀਚਰ ਪ੍ਰੋਸੈਸ ਹੈਗਾ।
ਜੀ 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 ਜੀ
ਇਹਦੇ ਵਿੱਚ ਅਸੀਂ ਕੁਝ ਪ੍ਰਾਪਰਟੀਆਂ ਡਿਮੋਲਿਸ਼ ਕਰਨ ਵਾਸਤੇ ਵੀ ਆਇਡੈਂਟੀਫਾਈ ਕੀਤੀਆਂ।
ਠੀਕ ਹੈ।
ਜੇ ਕੋਈ ਪ੍ਰਾਪਰਟੀ ਛੱਡ ਕੇ ਭੱਜ ਰਿਹਾ ਹੈਗਾ ਔਰ ਉਹਦੀ ਜਿਹੜੀ ਪ੍ਰੋਸੀਡਸ ਆਫ ਪ੍ਰਾਪਰਟੀ ਉਹ ਕ੍ਰਾਈਮ ਦੇ ਰਾਹੀਂ ਬਣੀ ਹੈ, ਡਰੱਗਸ ਦੀ ਡਰੱਗਸ ਨੂੰ ਵੇਚ ਕੇ ਬਣੀ ਹੈ, ਤਾਂ ਪ੍ਰਾਪਰਟੀ ਵੀ ਉਹਦੀ ਡਿਮੋਲਿਸ਼ ਕੀਤੀ ਜਾਏਗੀ।
ਤੇ ਉਧਰ ਬਠਿੰਡਾ ਪੁਲਿਸ ਵੱਲੋਂ ਵੀ ਆਪਰੇਸ਼ਨ ਕਾਸੋ ਚਲਾਇਆ ਗਿਆ। ਪਿੰਡ ਕਲਿਆਣ ਸੁੱਖਾ ਤੇ ਕਲਿਆਣ ਮਲਕਾ ਦੇ ਵਿੱਚ ਰੇਡ ਕੀਤੀ ਗਈ। ਸ਼ੱਕੀ ਲੋਕਾਂ ਦੇ ਘਰਾਂ ਦੀ ਚੈਕਿੰਗ ਹੋਈ। ਕੁਝ ਸ਼ੱਕੀਆਂ ਨੂੰ ਰਾਉਂਡ ਅਪ ਵੀ ਪੁਲਿਸ ਵੱਲੋਂ ਕੀਤਾ ਗਿਆ।
ਪੰਜਾਬ ਸਰਕਾਰ ਵੱਲੋਂ ਜਿਹੜੀ ਹੈਗੀ ਆ ਨਸ਼ਾ ਵਿਰੋਧੀ ਮੁਹਿੰਮ ਹੈ, ਪੂਰੇ ਜਿਹੜੀ ਜ਼ੋਰ ਸ਼ੋਰ ਨਾਲ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਹੀ ਅੱਜ ਥਾਣਾ ਨਥਾਣਾ ਦੇ ਪਿੰਡ ਕਲਿਆਣ ਸੁੱਖਾ ਤੇ ਕਲਿਆਣ ਮਲਕਾ ਵਿੱਚ ਜਿਹੜੀ ਹੈਗੀ ਹੈ ਕਾਸੋ ਆਪਰੇਸ਼ਨ ਚਲਾਇਆ ਗਿਆ। ਦੌਰਾਨੇ ਕਾਸੋ ਆਪਰੇਸ਼ਨ ਜਿਹੜੇ ਹੈਗੇ ਕੁਝ ਬੰਦਿਆਂ ਨੂੰ ਵੀ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ ਹੈਗਾ, ਉਹਨਾਂ ਨੂੰ ਉਹਨਾਂ ਦੀ ਵੈਰੀਫਿਕੇਸ਼ਨ ਕਰਾਂਗੇ। ਉਸ ਤੋਂ ਇਲਾਵਾ ਕੁਝ ਵਹੀਕਲ ਵੀ ਜਿਹੜੇ ਲਿਆਂਦੇ ਗਏ ਨੇ, ਉਹਨਾਂ ਦੀ ਵੀ ਵੈਰੀਫਿਕੇਸ਼ਨ ਕਰਕੇ ਜਿਹੜਾ ਹੈਗਾ ਅਗਲੀ ਕਾਰਵਾਈ ਕੀਤੀ ਜਾਊਗੀ।
ਤੇ ਸਰਕਾਰ ਵੱਲੋਂ ਇੱਕ ਪਾਸੇ ਨਸ਼ੇ ਖਿਲਾਫ ਜੰਗ ਛੇੜੀ ਗਈ ਹੈ, ਉੱਥੇ ਹੀ ਦੂਜੇ ਪਾਸੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੀ ਨਸ਼ੇ ਦੇ ਖਿਲਾਫ ਇਕਜੁੱਟ ਨਜ਼ਰ ਆ ਰਹੀਆਂ ਨੇ। ਮੋਹਾਲੀ 'ਚ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਵੱਲੋਂ ਨਸ਼ਿਆਂ ਖਿਲਾਫ ਜਾਗਰੂਕਤਾ ਮਾਰਚ ਕੱਢਿਆ ਗਿਆ।
ਇੱਕ ਪਾਸੇ ਪੰਜਾਬ ਪੁਲਿਸ, ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਲਗਾਤਾਰ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਦੂਜੇ ਪਾਸੇ ਕਈ ਐਨਜੀਓਜ਼ ਨੇ, ਕਈ ਜਿਹੜੇ ਲੋਕ ਨੇ, ਯੂਥ ਨੇ, ਉਹ ਹੁਣ ਸੜਕਾਂ ਤੇ ਨੇ ਤੇ ਲੋਕਾਂ ਨੂੰ ਅਵੇਅਰ ਕਰਦੇ ਨਜ਼ਰ ਆ ਰਹੇ ਨੇ। ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਫੇਜ਼ ਸੱਤ ਮਾਰਕੀਟ ਦੇ ਵਿੱਚ ਮਿੱਡੂ ਖੇੜਾ ਫਾਊਂਡੇਸ਼ਨ ਵੱਲੋਂ ਇੱਕ ਲੋਕਾਂ ਨੂੰ ਜਿਹੜਾ ਅਵੇਅਰ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਅਸੀਂ ਬਚਣਾ ਹੈ, ਡਰੱਗਸ ਤੋਂ ਬਚਣਾ ਹੈ। ਜਿਹੜੇ ਸਾਡੇ ਯੂਥ ਨੇ, ਸਾਡੇ ਜਿਹੜੇ ਯੂਥ ਨੇ ਜਿਹੜੇ ਅੱਗੇ ਵਧ ਰਹੇ ਨੇ, ਉਹ ਸਟੱਡੀ ਨੂੰ ਲੈ ਕੇ ਕਰੇ ਕੰਮ, ਸਪੋਰਟਸ ਐਕਟੀਵਿਟੀ ਦਿਖਾਣ, ਲੇਕਿਨ ਡਰੱਗਸ ਨੂੰ ਜਿਹੜਾ ਹੈਗਾ ਉਹ ਬਿਲਕੁਲ ਖਤਮ ਕਰਨ। ਇਸ ਕਰਕੇ ਕਈ ਇਨੀਸ਼ੀਏਟਿਵ ਜਿਹੜਾ ਲਿੱਤਾ ਗਿਆ। ਅਜੇ ਮਿੱਡੂ ਖੇੜਾ ਸਾਡੇ ਨਾਲ ਨੇ, ਹੋਰ ਪ੍ਰਧਾਨ ਜੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਜੇ ਜੀ, ਕਿਉਂਕਿ ਲਗਾਤਾਰ ਸਰਕਾਰ ਵੱਲੋਂ ਵੀ ਐਕਸ਼ਨ ਲਿੱਤਾ ਜਾ ਰਿਹਾ ਹੈ, ਤੁਹਾਡੇ ਵੱਲੋਂ ਵੀ, ਮਿੱਡੂ ਖੇੜਾ ਫਾਊਂਡੇਸ਼ਨ ਵੱਲੋਂ ਵੀ ਕਿਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ ਜਿਹੜੇ ਸਾਡੇ ਯੂਥ ਨੇ, ਕਿਉਂਕਿ ਕਈ ਵਾਰੀ ਖਬਰਾਂ ਆਉਂਦੀਆਂ ਕਿ ਨਸ਼ੇ ਤੇ ਪੂਰਾ ਘਰ ਜਿਹੜਾ ਹੈਗਾ ਉਹ ਬਰਬਾਦ ਹੋ ਗਿਆ, ਕਈ ਚੀਜ਼ਾਂ ਨੂੰ ਲੈ ਕੇ ਤੁਹਾਡਾ ਫਾਊਂਡੇਸ਼ਨ ਜਿਹੜਾ ਕਿਸ ਤਰ੍ਹਾਂ ਕੰਮ ਕਰ?
ਦੇਖੋ ਜੀ, ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਅੱਜ ਇਹ ਉਪਰਾਲਾ ਸ਼ੁਰੂ ਕਰਨ ਜਾ ਰਿਹਾ ਹੈ। ਅੱਜ ਸਾਡਾ ਪਹਿਲਾ ਦਿਨ ਹੈ, ਮੋਹਾਲੀ ਤੋਂ ਅਸੀਂ ਸ਼ੁਰੂ ਕੀਤਾ। ਜਿਵੇਂ ਕਿ ਪੰਜਾਬ ਸਰਕਾਰ ਨੇ ਵੀ ਇੱਕ ਇਹ ਮੁਹਿੰਮ ਵਾਰ ਅਗੇਂਸਟ ਦਾ ਡਰੱਗਸ ਚਲਾਈ ਹੈ, ਸੋ ਅਸੀਂ ਉਸ ਚੀਜ਼ ਨੂੰ welcome ਕਰਦੇ ਹਾਂ। ਤੇ ਜਿਹੜੀ ਸਾਡੀ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਦੀ ਜਿਹੜੀ ਟੀਮ ਹੈ, ਸਾਰੀ ਦੀ ਸਾਰੀ ਥਰੂ ਆਊਟ ਪੰਜਾਬ ਹੈ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀਗਾ, ਅਸੀਂ ਗੋ ਗ੍ਰੀਨ ਪ੍ਰੋਜੈਕਟ ਦੇ ਥਰੂ ਪਲਾਂਟੇਸ਼ਨ ਕਰਾਈ ਸੀ, ਤਕਰੀਬਨ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਪਲਾਂਟੇਸ਼ਨ ਹੋਈ ਸੀ। ਸੋ ਮੈਂ ਇਹ ਚਾਹੂੰਗਾ ਕਿ ਮੈਂ ਸਾਰੀ ਦੀ ਸਾਰੀ ਉਸੇ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਦੀ ਜਿਹੜੀ ਟੀਮ ਹੈ, ਉਸ ਨੂੰ ਐਕਟੀਵੇਟ ਕਰਕੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਅਸੀਂ ਇਹਦਾ ਜਿਹੜਾ ਅਵੇਅਰਨੈਸ ਕੈਂਪ ਹੈ ਅਗੇਂਸਟ ਦਾ ਡਰੱਗਸ, because Vicky ਦੀ ਇੱਕ ਸੋਚ ਸੀਗੀ, ਹੀ ਵਾਸ ਅ ਸਪੋਰਟਸਮੈਨ, ਤੇ ਅਸੀਂ ਵੀ ਸਾਰੇ ਸਪੋਰਟਸਮੈਨ ਆ, ਤਕਰੀਬਨ ਮੇਰੀ ਟੀਮ ਹੈ ਜਿਹੜੇ ਸਾਰੇ ਸਪੋਰਟਸਮੈਨ ਆ। ਸੋ ਇਸ ਕਰਕੇ ਬੀਇੰਗ ਅ ਸਪੋਰਟਸਮੈਨ ਸਾਨੂੰ ਪਤਾ ਹੈ ਵੀ ਇੱਕ ਯੂਥ ਜਦੋਂ ਡਰੱਗਸ ਦੇ ਵਿੱਚ ਡਿੱਗਦਾ ਤੇ ਉਦੋਂ ਕਿਸ ਹਿਸਾਬ ਦਾ ਉਹਦੇ ਤੇ ਤਾਂ ਜਿਹੜਾ ਹੁੰਦਾ ਤਸ਼ੱਦਦ, ਉਹਦੇ ਘਰ ਦੇ ਉੱਤੇ ਵੀ ਤਸ਼ੱਦਦ ਵਾਲੀ ਗੱਲ ਹੁੰਦੀ ਹੈ। ਸੋ ਇਸ ਕਰਕੇ ਅਸੀਂ ਉਸ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਤੇ ਆਉਣ ਵਾਲੇ ਸਮੇਂ ਨੂੰ ਬਚਾਉਣ ਲਈ, ਆਉਣ ਵਾਲੀ ਜਨਰੇਸ਼ਨਸ ਨੂੰ ਬਚਾਉਣ ਲਈ ਅਸੀਂ ਹਰ ਕਦਮ ਚੁੱਕਾਂਗੇ ਤੇ ਅਸੀਂ ਇਹ ਚਾਹਾਂਗੇ ਕਿ ਸਾਨੂੰ ਜਿੱਥੇ ਵੀ ਸਾਡੀ ਡਿਊਟੀ ਲਾਈ ਜਾਵੇ, ਅਸੀਂ ਦਿਲ ਖੋਲ ਕੇ ਅਸੀਂ ਉਸ ਨੂੰ ਜੁਆਇਨ।